ਪੰਜਾਬ ਸਰਕਾਰ ਵੱਲੋਂ ਤਾਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਕਿ ਵਿਕਾਸ ਕਾਰਜ ਤਾਂ ਹੋਰ ਵੀ ਕਈ ਕੰਮ ਕਰਵਾਏ ਜਾ ਰਹੇ ਨੇ, ਪਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਹਲਕਾ ਅਟਾਰੀ ਦੇ ਅਧੀਨ ਪੈਂਦੇ ਪਿੰਡ ਮਾਹਲ ਦੀਆਂ, ਜਿੱਥੇ ਕਿ ਪਾਣੀ ਜਿਹੜਾ ਆ ਸੜਕਾਂ ਦੇ ਉੱਤੇ ਖੜਾ ਆ, ਮੱਛਰਾਂ ਦੀ ਇੱਥੇ ਭਰਮਾਰ ਆ, ਤਾਂ ਲੋਕ ਵੀ ਜਿਹੜੇ ਨੇ ਪਰੇਸ਼ਾਨ ਨੇ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਪਿੰਡ ਮਾਹਲ ਤੋਂ, ਹਲਕਾ ਅਟਾਰੀ ਅਧੀਨ ਆਉਂਦੇ ਪਿੰਡ ਮਾਹਲ ਦੀਆਂ ਵਾਰਡ ਨੰਬਰ ਪਚਾਸੀ ਤੋਂ। ਤਸਵੀਰਾਂ 'ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਖੜੇ ਨੇ, ਲੋਕ ਜਿਹੜੇ ਨੇ ਬਹੁਤ ਪਰੇਸ਼ਾਨ ਨੇ। ਗੱਲਬਾਤ ਵੀ ਕਰਾਂਗੇ ਉਹਨਾਂ ਦੇ, ਸਾਰਾ ਜਿਹੜਾ ਦੁੱਖ ਵੀ ਜਾਣਾਂਗੇ ਕਿ ਕਿਸ ਤਰ੍ਹਾਂ ਜਿਹੜਾ ਆ ਜੀਵਨ ਬਤੀਤ ਕਰ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਇਸ ਵਕਤ ਮੌਜੂਦ ਅਸੀਂ ਵਾਰਡ ਨੰਬਰ ਪਚਾਸੀ ਦੇ ਤਾਂ ਕਪੂਰ ਹਸਪੀਟਲ ਦੇ ਬਾਹਰ ਖੜੇ ਹਾਂ। ਕਪੂਰ ਹਸਪੀਟਲ ਜਿਹੜਾ ਆ ਉਹਨਾਂ ਵੱਲੋਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਹਾਂਜੀ ਡਾਕਟਰ ਸਾਹਿਬ, ਕੀ ਨਾਂ ਕੀ ਆ?
ਸਰ, ਮੇਰਾ ਨਾਮ ਡਾਕਟਰ ਪ੍ਰਭਜੀਤ ਕੌਰ ਹੈ ਜੀ। ਜੀ ਅਸੀਂ ਕਪ- ਮੈਂ ਕਪੂਰ ਹਸਪੀਟਲ ਦੀ ਓਨਰ ਵੀ ਹਾਂ। ਸਰ, ਇਹ ਪ੍ਰੋਬਲਮ ਤੁਸੀਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪਾਣੀ ਖੜਾ ਹੈ, ਕਿੰਨੀ ਅਨਹਾਈਜੀਨਿਕ, ਮੱਖੀ ਮੱਛਰ ਦੇਖੋ ਤੁਹਾਡੇ ਸਾਹਮਣੇ ਬਿਲਕੁਲ ਫੈਲਿਆ ਹੋਇਆ ਹੈ। ਇਹ ਪ੍ਰੋਬਲਮ ਸਾਨੂੰ ਚਾਰ ਮਹੀਨੇ ਤੋਂ ਫੇਸ ਕਰਨੀ ਪੈ ਰਹੀ ਹੈ। ਚਾਰ ਮਹੀਨੇ ਹੋ ਗਏ ਨੇ, ਚਾਰ ਮਹੀਨੇ ਤੋਂ ਵੱਧ ਹੋ ਚੁੱਕੇ ਨੇ। ਨਾ ਹੀ ਠੇਕੇਦਾਰ ਸਾਡੀ ਕੋਈ ਸੁਣਵਾਈ ਕਰ ਰਿਹਾ। ਠੇਕੇਦਾਰ ਨੂੰ ਫੋਨ ਕਰੋ ਤੇ ਠੇਕੇਦਾਰ ਨੇ ਫੋਨ ਚੁੱਕਣਾ ਬੰਦ ਕੀਤਾ ਹੋਇਆ, ਉਹਦਾ ਕੋਈ ਰਿਸਪੌਂਸ ਨਹੀਂ ਹੁੰਦਾ, ਨਾ ਹੀ ਕੋਈ ਪ੍ਰਸ਼ਾਸਨ ਇੱਧਰ ਧਿਆਨ ਦੇ ਰਿਹਾ। ਸਾਡੀ ਇੰਨੀ ਕੁ ਫੇਸ ਪ੍ਰੋਬਲਮ ਕਰਨੀ ਪੈ ਰਹੀ ਹੈ ਕਿ ਪੇਸ਼ੈਂਟ ਆਉਂਦੇ ਨੇ ਤੇ ਸਾਡੇ ਅੱਗੇ ਨਿਕਲ ਜਾਂਦੇ ਨੇ, ਕਿਉਂਕਿ ਲੰਘਣ ਦਾ ਰਸਤਾ ਹੀ ਨਹੀਂ ਹੈਗਾ। ਸੋ ਪਲੀਜ਼ ਅਸੀਂ ਤੁਹਾਡੇ ਜ਼ਰੀਏ, ਮੀਡੀਆ ਦੇ ਦੁਆਰਾ ਅਸੀਂ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਇਸ ਬਾਰੇ ਅਵੇਅਰਨੈਸ ਕਰਨਾ ਚਾਹੁੰਦੇ ਹਾਂ ਕਿ ਇੱਧਰ ਦੇਖਿਆ ਜਾਵੇ ਤੇ ਇੱਧਰ ਸਾਫ਼ ਸਫਾਈ ਵੱਲ ਧਿਆਨ ਦਿੱਤਾ ਜਾਵੇ।
ਡਾਕਟਰ ਸਾਹਿਬ, ਦੇਖਿਆ ਜਾ ਰਿਹਾ ਕਿ ਕਿਸ ਤਰ੍ਹਾਂ ਤੁਹਾਡੇ ਵੱਲੋਂ ਜਿਹੜਾ ਲੱਖਾਂ ਰੁਪਏ ਲਗਾ ਕੇ ਜਿਹੜਾ ਹਸਪੀਟਲ ਬਣਾਇਆ ਗਿਆ ਤੇ ਮਰੀਜ਼ ਕਿਸ ਤਰ੍ਹਾਂ ਦੇਖਦੇ ਆ ਕਿ ਪਾਣੀ ਜਿਹੜਾ ਦੇਖਿਆ ਜਾ ਰਿਹਾ ਕਿ ਸਾਹਮਣੇ ਖੜਾ ਆ, ਉਹ ਲੰਘਣ ਦਾ ਕੋਈ ਰਸਤਾ ਨਹੀਂ ਆ, ਤਾਂ ਮਰੀਜ਼ ਕਿਸ ਤਰ੍ਹਾਂ ਅੰਦਰ ਜਿਹੜੇ ਆ ਰਹੇ?
ਸਰ, ਉਹਨਾਂ ਨੂੰ ਮੇਰੇ ਬਹੁਤ ਜ਼ਿਆਦਾ ਮਰੀਜ਼ ਨੇ ਜਿਹੜੇ ਕਿ ਬਾਹਰ ਦੇ ਬਾਹਰ ਹੀ ਨਿਕਲ ਜਾਂਦੇ ਨੇ, ਕਿਉਂਕਿ ਇੱਧਰੋਂ ਜਦੋਂ ਬਾਰਿਸ਼ ਹੋ ਜਾ ਰਹੀ, ਹੁਣ ਬਾਰਿਸ਼ ਦਾ ਸੀਜ਼ਨ ਚੱਲ ਰਿਹਾ, ਬਾਰਿਸ਼ ਕਰਕੇ ਇੱਧਰੋਂ ਲੰਘਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ, ਕਿਉਂਕਿ ਪਾਣੀ ਇੰਨਾ ਖੜ੍ਹ ਜਾਂਦਾ ਕਿ ਕਈ ਵਾਰ ਉਹ ਅੰਦਰ ਜਾਣ ਦੀ ਪੋਜੀਸ਼ਨ 'ਚ ਵੀ ਹੋ ਜਾਂਦਾ। ਸੋ ਪੇਸ਼ੈਂਟ ਅੰਦਰ ਆ ਹੀ ਨਹੀਂ ਪਾ ਰਹੇ। ਪੇਸ਼ੈਂਟ ਦੇ ਆਏਗਾ ਤਾਂ ਹਸਪੀਟਲ ਵੀ ਚੱਲਣਗੇ, ਜਦੋਂ ਪੇਸ਼ੈਂਟ ਹੀ ਨਹੀਂ ਆਏਗਾ ਤਾਂ ਹਸਪੀਟਲ ਵੀ ਕੀ ਚੱਲਣਗੇ। ਅਸੀਂ ਖੁਦ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਸਾਡੇ ਨਾਲ ਖੜਨ ਤੇ ਸਾਡੀ ਸਪੋਰਟ ਕਰਨ। ਜੇ ਉਹ ਨਹੀਂ ਇਸ ਚੀਜ਼ ਦੇ ਬਾਰੇ ਖੜਾ ਕਰਨਾ ਚਾਹੁੰਦੇ ਤੇ ਅਸੀਂ ਇਹਨੂੰ ਖੁਦ ਰਿਪੇਅਰ ਕਰਨ ਦੀ ਜ਼ਿੰਮੇਵਾਰੀ ਲੈ ਸਕਦੇ ਹਾਂ, ਜੇ ਉਹ ਪ੍ਰਸ਼ਾਸਨ ਇਸ ਚੀਜ਼ ਦੀ ਜ਼ਿੰਮੇਵਾਰੀ ਨਹੀਂ ਚੁੱਕਦਾ ਤੇ।
ਇਸ ਤਰ੍ਹਾਂ ਦੇਖ ਰਹੇ ਹਾਂ ਕਿ ਸਾਰੇ ਜਿਹੜੇ ਤੁਹਾਡੇ ਸਮੱਸਿਆ ਜਿਹੜੀ ਆ ਤੁਹਾਨੂੰ ਆ ਰਹੀਆਂ, ਦੁਕਾਨਦਾਰ ਵੀ ਲਾਗੇ, ਕੋਈ ਇਕੱਠੇ ਹੋ ਕੇ ਕਿਸੇ ਐਮ ਐਲ ਏ ਨੂੰ ਜਾਂ ਕੌਂਸਲਰ ਵਗੈਰਾ ਨੂੰ ਨਹੀਂ ਮਿਲਿਆ ਗਿਆ ਤੁਹਾਡੇ ਵੱਲੋਂ?
ਸਰ, ਕੋਈ ਇੱਥੇ ਕਦੀ ਅੱਜ ਦਿਨ ਤੱਕ, ਪਿਛਲੇ ਦੋ ਸਾਲ ਤੋਂ ਮੈਂ ਲਗਾਤਾਰ ਦੇਖ ਰਹੀ ਹਾਂ, ਕਦੀ ਕੋਈ ਇੱਥੇ ਕਿਸੇ ਨੇ ਆਣ ਕੇ ਕੋਈ ਸਵਾਲ, ਕੋਈ ਜਵਾਬ, ਕਿਸੇ ਨੂੰ ਪਤਾ ਹੀ ਨਹੀਂ ਕਿ ਹਾਂਜੀ ਜੀ ਸਾਡਾ ਇਹ ਏਰੀਆ ਹੈ। ਅਸੀਂ ਚਾਹੁੰਦੇ ਹਾਂ ਕਿ ਅਸੀਂ ਏਰੀਆ ਨੂੰ ਡਿਵੈਲਪ ਕਰੀਏ, ਪਰ ਕੋਈ ਏਰੀਆ ਦਾ ਓਨਰ, ਕੋਈ ਕਾਉਂਸਲਰ ਕਦੀ ਸਾਡੇ ਕੋਲ ਆਏ ਨਹੀਂ।
ਜਦੋਂ ਵੋਟਾਂ ਹੁੰਦੀਆਂ, ਦੇਖਦੇ ਹਾਂ ਕਿ ਵੋਟਾਂ ਹੁੰਦੀਆਂ ਤਾਂ ਵੱਖ-ਵੱਖ ਪਾਰਟੀਆਂ ਦੇ ਆਗੂ ਜਿਹੜੇ ਨੇ ਤੁਹਾਡੇ ਕੋਲ ਵੋਟਾਂ ਮੰਗਣ ਆਉਂਦੇ ਆ, ਹੱਥ ਜੋੜਦੇ ਨੇ ਕਿ ਦੱਸੋ ਕੋਈ ਕੰਮ, ਕੀ ਕੰਮ ਹੈ, ਤਾਂ ਹੁਣ ਜਦੋਂ ਜਿੱਤ ਜਾਂਦੇ ਨੇ ਤਾਂ ਬਾਅਦ ਤੋਂ ਤੁਹਾਡੀ ਕੋਈ ਸਾਰ ਨਹੀਂ ਲਿੱਤੀ ਜਾਂਦੀ।
ਬਿਲਕੁਲ ਸਰ, ਇਸ ਟਾਈਮ ਤੇ ਪੰਜ ਮਹੀਨੇ ਹੋ ਗਏ ਨੇ। ਇਹ ਮੇਰੇ ਸਿਰਫ ਇਕੱਲੇ ਸਾਹਮਣੇ ਮੇਰੇ ਗੇਟ ਦੇ ਅੱਗੇ ਨਹੀਂ, ਇੱਥੋਂ ਤੁਸੀਂ ਲੈਫਟ ਔਰ ਰਾਈਟ ਸਾਰੇ ਦੇਖ ਸਕਦੇ ਹੋ, ਸਾਰੇ ਪਾਸੇ ਹੀ ਪੁਟਾਈ ਹੋ ਚੁੱਕੀ ਆ। ਔਰ ਜਦੋਂ ਬਾਰਿਸ਼ਾਂ ਆਉਂਦੀਆਂ ਨੇ ਸਾਰੇ ਲੋਕਾਂ ਨੂੰ ਆਪਣੇ ਘਰਾਂ ਦੇ ਅੱਗੇ ਫੇਸ ਕਰਨਾ ਪੈ ਰਿਹਾ ਪਾਣੀ, ਜਿਹੜਾ ਕਿ ਅਨਹਾਈਜੀਨਿਕ ਹੈ, ਬਿਮਾਰੀਆਂ ਫੈਲਾ ਰਿਹਾ ਹੈ। ਕੌਂਸਲਰ ਚਾਹੇ ਇੱਥੋਂ ਦੇ ਨੇ, ਚਾਹੇ ਸਰਪੰਚ ਨੇ, ਚਾਹੇ ਐਮਐਲਏ ਨੇ, ਕੋਈ ਵੀ ਹੈ, ਉਹਨਾਂ ਨੂੰ ਖੁਦ ਦੇਖਣਾ ਚਾਹੀਦਾ ਆਣ ਕੇ ਬਾਹਰ ਕਿ ਲੋਕੀ ਕਿਸ ਤਰ੍ਹਾਂ ਪ੍ਰੋਬਲਮ ਨੂੰ ਫੇਸ ਕਰ ਰਹੇ। ਜੇ ਪ੍ਰੋਬਲਮ ਲੋ ਅਸੀਂ ਫੇਸ ਕਰ ਰਹੇ ਹਾਂ ਤਾਂ ਲੋਕ ਕਿੰਨਾ ਫੇਸ ਕਰ ਰਹੇ ਹੋਣਗੇ, ਤੁਸੀਂ ਇਸ ਚੀਜ਼ ਨੂੰ ਜੱਜਮੈਂਟ ਕਰ ਸਕਦੇ ਹੋ।
ਇਸ ਤਰ੍ਹਾਂ ਦੇਖਦੇ ਹਾਂ ਕਿ ਹਸਪੀਟਲ ਹੁੰਦੇ, ਜਿਹੜੇ ਡਾਕਟਰ ਹੁੰਦੇ ਨੇ ਰੱਬ ਦਾ ਰੂਪ ਹੁੰਦੇ ਨੇ, ਮਰੀਜ਼ਾਂ ਦੀ ਜਾਨ ਬਚਾਉਂਦੇ ਨੇ। ਕਿ ਸਰਕਾਰ ਨੂੰ ਨਹੀਂ ਦੇਖਣਾ ਚਾਹੀਦਾ ਕਿ ਇਸ ਵੱਲ ਵੀ ਧਿਆਨ ਦੇਣਾ ਚਾਹੀਦਾ? ਹਸਪੀਟਲ ਹੀ ਅਗਰ ਸਮੱਸਿਆ ਦੇ ਘੇਰੇ 'ਚ ਹੈ ਤੇ ਬਾਕੀ ਲੋਕ ਕੀ ਕਰਨਗੇ?
ਬਿਲਕੁਲ ਸਰ, ਮੈਂ ਤੁਹਾਡੇ ਨਾਲ ਇਹੋ ਗੱਲ ਬਿਲਕੁਲ ਸਹਿਮਤ ਹਾਂ। ਮੈਂ ਵੀ ਤੁਹਾਨੂੰ ਇਹੋ ਗੱਲ ਕਹਿ ਰਹੀ ਹਾਂ ਕਿ ਅਸੀਂ ਇਸ ਚੀਜ਼ ਨੂੰ ਫੇਸ ਕਰ ਰਹੇ ਹਾਂ ਤੇ ਆਮ ਬੰਦਾ ਕਿਹਦੇ ਕੋਲ, ਜੇ ਸਾਡੀ ਸੁਣਵਾਈ ਨਹੀਂ ਤੇ ਆਮ ਬੰਦੇ ਦੀ ਸੁਣਵਾਈ ਕਿੱਥੇ ਹੋਏਗੀ? ਇਹਦੇ ਲਈ ਪ੍ਰਸ਼ਾਸਨ ਨੂੰ, ਸਾਡੇ ਜਿੰਨੇ ਲਾਗੇ ਜੋ ਵੀ ਸਾਡੇ ਐਮ ਪੀ, ਐਮ ਐਲ ਏ, ਜੋ ਵੀ ਕੌਂਸਲਰ ਨੇ, ਉਹਨਾਂ ਨੂੰ ਸਾਡੇ ਨਾਲ ਖੜ੍ਹਨਾ ਚਾਹੀਦਾ ਤਾਂ ਕਿ ਅਸੀਂ ਉਹਨਾਂ ਦੇ ਨਾਲ ਖੜੀਏ, ਉਹ ਸਾਡੇ ਨਾਲ ਖੜ੍ਹੇ, ਅਸੀਂ ਇਹਨੂੰ ਮਾਹਲ ਪਿੰਡ ਨੂੰ ਜ਼ਿਆਦਾ ਡਿਵੈਲਪ ਕਰ ਸਕੀਏ।
ਦੇਖੀਏ, ਸਰਕਾਰ ਦੀ ਗੱਲ ਕਰੀਏ, ਭਗਵੰਤ ਮਾਨ ਸਰਕਾਰ ਵੱਲੋਂ ਦਾਅਵੇ ਤਾਂ ਕੀਤੇ ਜਾਂਦੇ ਨੇ ਕਿ ਮੈਂ ਕਾਫੀ ਜਿਹੜੀਆਂ ਗ੍ਰਾਂਟਾਂ ਜਿਹੜੀਆਂ ਹਲਕਿਆਂ ਦੇ ਵਿੱਚ ਦਿੱਤੀਆਂ ਗਈਆਂ ਵਿਕਾਸ ਕੰਮਾਂ ਲਈ, ਜਿਹੜੀਆਂ ਐਮਐਲਏ ਨੂੰ ਦਿੱਤੀਆਂ ਕਿ ਵਿਕਾਸ ਕੰਮ ਕਰਾਓ, ਹਲਕੇ ਪਿੰਡਾਂ ਦੀ ਜਿਹੜੀ ਨੁਹਾਰ ਬਦਲੋ, ਪਿੰਡਾਂ ਨੂੰ ਵਧੀਆ ਤਰੀਕੇ ਨਾਲ ਜਿਹੜਾ ਡਿਵੈਲਪਮੈਂਟ ਕੀਤਾ ਜਾਵੇ।
ਤੁਹਾਨੂੰ ਲੱਗਦਾ ਹੈ ਸਰ ਕਿ ਇਹ ਨੁਹਾਰ ਬਦਲ ਰਹੀ ਹੈ? Do you think ਕਿ ਆਪਣੇ ਲੈਫਟ ਆਪਾਂ ਰਾਈਟ ਦੇਖੀਏ, ਇੱਕ ਪਾਸੇ ਕੂੜੇ ਦੇ ਡੰਪ ਲੱਗੇ ਹੋਏ ਨੇ, ਇੱਕ ਪਾਸੇ ਪਾਣੀ ਦਾ ਡੰਪ ਲੱਗਾ ਹੋਇਆ, ਕੀ ਇਹ ਨੁਹਾਰ ਬਦਲੀ ਜਾ ਰਹੀ ਹੈ? ਅਸੀਂ ਕਹਿ ਰਹੇ ਹਾਂ ਕਿ ਅਸੀਂ ਆਪਣੇ ਇੰਡੀਆ ਪੰਜਾਬ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਨਸ਼ਿਆਂ ਤੋਂ ਵਿਰੁੱਧ ਲੜ ਰਹੇ ਹਾਂ, ਅਸੀਂ ਐਜੂਕੇਸ਼ਨ ਨਾਲ ਵੀ ਲੜ ਰਹੇ ਹਾਂ, ਅਸੀਂ ਹਰ ਚੀਜ਼ ਨਾਲ ਲੜਨ ਦੀ ਪੂਰੀ ਤਿਆਰੀ ਕਰ ਰਹੇ ਹਾਂ, ਪਰ ਜੇ ਸਾਡੇ ਨਾਲ ਕੋਈ ਸਪੋਰਟ ਹੀ ਨਹੀਂ ਖੜੀ ਹੋਏਗੀ ਤੇ ਅਸੀਂ ਇਕੱਲੇ ਕੁਝ ਵੀ ਨਹੀਂ ਕਰ ਸਕਦੇ। ਜਦੋਂ ਅਸੀਂ ਇੱਕ ਮੁੱਠ ਹੋਵਾਂਗੇ ਫਿਰ ਹੀ ਹਰ ਚੀਜ਼ ਤਰੱਕੀ ਕਰ ਸਕਦੀ, ਇਕੱਲਾ ਬੰਦਾ ਕੁਝ ਵੀ ਨਹੀਂ ਕਰ ਸਕਦਾ।
ਕੀ ਲੱਗਦਾ ਸਰਕਾਰ ਇਸ ਫੈਸਲੇ ਤੋਂ ਫੇਲੀਅਰ ਹੈ? ਜਿਹੜੇ ਫੈਸਲੇ ਉਹਨਾਂ ਵੱਲੋਂ ਦਿੱਤੇ ਜਾ ਰਹੇ ਕਿ ਅਸੀਂ ਕਰਾ ਕਰਾ ਰਹੇ ਹਾਂ, ਵੀ ਫੇਲੀਅਰ ਹੈ?
ਸਰ, ਇਹਦਾ ਜਵਾਬ ਤੁਹਾਡੇ ਸਾਹਮਣੇ ਹੀ ਆ। ਅਸੀਂ ਇਹਦੇ ਵਿੱਚ ਕੋਈ ਵੀ ਪਲੱਸ ਔਰ ਮਾਈਨਸ ਨਹੀਂ ਕਹਿ ਸਕਦੇ। ਤੁਹਾਡੇ ਸਾਹਮਣੇ ਹੈ ਕਿ ਸਰਕਾਰ ਪੋਜ਼ੀਟਿਵ ਰਿਸਪੌਂਸ ਦੇ ਰਹੀ ਹੈ ਕਿ ਨੈਗੇਟਿਵ ਰਿਸਪੌਂਸ, ਕਿਉਂਕਿ ਹਾਲਾਤ ਬੋਲ ਰਹੇ ਨੇ ਕਿ ਸਰਕਾਰ ਕਿੱਥੇ ਖੜੀ ਹੈ।
ਆਪਣੇ ਕੋਈ ਡਾਕਟਰਾਂ ਦੀ ਜਿਹੜੀ ਤੁਹਾਡੀ ਕੋਈ ਟੀਮ ਆ ਜਾਂ ਕੋਈ ਯੂਨੀਅਨ ਬਣੀ ਹੋਏਗੀ, ਉਹਨਾਂ ਨਾਲ ਵੀ ਕੋਈ ਰਾਬਤਾ ਕੀਤਾ ਗਿਆ ਕਿ ਸਾਡੇ ਹਸਪੀਟਲ ਦੇ ਬਾਹਰ ਵੇਖੋ ਆ ਕੇ ਕੀ ਹਾਲ ਨੇ?
ਸਰ, ਕੋਈ ਸੁਣਵਾਈ ਨਹੀਂ ਹੋ ਰਹੀ। ਜਦੋਂ ਉਹ ਕਹਿ ਰਹੇ ਨੇ ਕਾਉਂਸਲਰਸ ਆਪਣੇ ਨਾਲ ਗੱਲ ਕਰੋ, ਸਾਡੇ ਕਾਉਂਸਲਰ ਇੱਥੇ ਕਦੀ ਕਦੀ ਆਇਆ ਹੀ ਨਹੀਂ, ਸਾਨੂੰ ਮਿਲਣ ਤੱਕ ਹੀ ਨਹੀਂ ਆਇਆ। ਅਸੀਂ ਕੰਪਲੇਂਟ ਠੇਕੇਦਾਰ ਨੂੰ ਪਾ ਚੁੱਕੇ ਹਾਂ, ਠੇਕੇਦਾਰ ਸਾਡਾ ਫੋਨ ਹੀ ਨਹੀਂ ਚੁੱਕਦਾ, ਕਿਸੇ ਦਾ ਵੀ ਨਹੀਂ ਚੁੱਕ ਰਿਹਾ। ਅਸੀਂ ਬੜੇ ਨੰਬਰਾਂ ਤੋਂ ਵੀ ਕਾਲ ਕਰ ਚੁੱਕੇ ਹਾਂ ਕਿ ਸਾਨੂੰ ਜਵਾਬ ਦਿੱਤਾ ਜਾਵੇ, ਨਹੀਂ ਤੇ ਅਸੀਂ ਇਹਨੂੰ ਖੁਦ ਮੇਨਟੇਨੈਂਸ ਕਰਾ ਲਈਏ, ਪਰ ਉਹਨਾਂ ਦੀ ਕੋਈ ਅੱਗੋਂ ਠੇਕੇਦਾਰ ਦਾ ਜਵਾਬ ਨਹੀਂ ਆ ਰਿਹਾ।
ਇਹ ਕਿੰਨੇ ਚਿਰ ਤੋਂ ਜਿਹੜੀ ਮੁਸ਼ਕਲ ਆ ਰਹੀ ਹੈ?
ਸਰ, ਪਿਛਲੇ ਪੰਜ ਮਹੀਨੇ ਤੋਂ
ਪੰਜ ਮਹੀਨੇ ਤੋਂ ਕਿਸੇ ਨਾਲ ਵੀ ਰਾਬਤਾ ਨਹੀਂ ਹੋਇਆ ਤੁਹਾਡਾ?
ਕੋਈ ਨਹੀਂ ਸਰ, ਰਾਬਤਾ ਕੋਈ ਕਰ ਹੀ ਨਹੀਂ ਰਿਹਾ। ਜੇ ਅਸੀਂ ਵੀ ਜਾਂਦੇ ਹਾਂ ਕਿਤੋਂ, ਅੱਗੋਂ ਸੁਣਵਾਈ ਹੋ ਹੀ ਨਹੀਂ ਰਹੀ ਸਾਡੀ।
ਹੁਣ ਕੀ ਮੈਸੇਜ ਦੇਣਾ, ਕੀ ਅਪੀਲ ਕਰਨਾ ਚਾਹੁੰਦੇ?
ਸਰ, ਮੈਸੇਜ ਅਸੀਂ ਇਹੋ ਦੇਣਾ ਚਾਹੁੰਦੇ ਹਾਂ ਥਰੂ ਤੁਹਾਡੇ ਕਿ ਪਲੀਜ਼ ਸਾਡੀ ਸੁਣਵਾਈ ਕੀਤੀ ਜਾਵੇ। ਸਾਨੂੰ ਦੋਵੇਂ ਪਾਸੇ, ਤੁਸੀਂ ਲੈਫਟ ਦੇਖੋ ਤੇ ਕੂੜੇ ਦੇ ਡੰਪ ਨੇ, ਰਾਈਟ ਦੇਖੋ ਤੇ ਤੁਸੀਂ ਪਾਣੀ ਦਾ ਸਾਰਾ ਢੇਰ, ਜਿਹੜਾ ਮੱਖੀ ਮੱਛਰ, ਉਹ ਵੀ ਮੱਖੀ ਮੱਛਰ ਨੂੰ ਸੱਦਾ ਦੇ ਰਿਹਾ, ਬਿਮਾਰੀਆਂ ਦੇ ਘਰ ਨੂੰ ਸੱਦਾ ਦੇ ਰਿਹਾ। ਜਿਹੜਾ ਗੇਟ ਦੇ ਅੱਗੇ ਪਾਣੀ ਖੜਾ, ਉਹ ਵੀ ਬਿਮਾਰੀਆਂ ਨੂੰ ਹੀ ਸੱਦਾ ਦੇ ਰਿਹਾ। ਅਸੀਂ ਦੋਵੇਂ ਪਾਸੇ, ਅਸੀਂ ਹਸਪੀਟਲ ਖੋਲ੍ਹ ਕੇ ਵੀ ਅਨਹਾਈਜੀਨਿਕ ਆ। ਸੋ ਪਲੀਜ਼ ਸਾਡੀ, ਅਸੀਂ ਇਹੋ ਅੱਗੇ ਰਿਕੁਐਸਟ ਹੈ ਸਾਰਿਆਂ ਦੇ ਅੱਗੇ ਕਿ ਸਾਡੀ ਸਪੋਰਟ ਕੀਤੀ ਜਾਵੇ ਔਰ ਇਹਨੂੰ ਹਾਈਜੀਨਿਕ ਕਰਨ ਦੇ ਵਿੱਚ ਸਾਡੀ ਮਦਦ ਕਰਨ।
ਡਾਕਟਰ ਸਾਹਿਬ, ਇਹ ਕਿੰਨਾ ਕੁ ਜਿਹੜਾ ਤੁਹਾਨੂੰ ਨੁਕਸਾਨ ਹੋ ਰਿਹਾ, ਤੁਹਾਡੇ ਮਰੀਜ਼ ਜਿਹੜੇ ਇੱਥੋਂ ਆਉਂਦੇ ਨੇ, ਪਾਣੀ ਦੇ ਕੇ ਵਾਪਸ ਚਲੇ ਜਾਂਦੇ ਨੇ?
ਸਰ, ਮੈਕਸੀਮਮ ਸਾਡਾ ਬਹੁਤ ਪੰਜ ਮਹੀਨੇ ਤੋਂ ਨੁਕਸਾਨ ਹੀ ਹੋ ਰਿਹਾ, ਕਿਉਂਕਿ ਪਾਣੀ ਖੜਾ ਹੋ ਜਾਂਦਾ ਹੈ, ਰੋਡ ਇੰਨਾ ਕੁ ਡੈਮੇਜ ਹੋ ਚੁੱਕਾ ਹੈ ਕਿ ਅੰਦਰ ਆਉਣ ਦੇ ਲਈ ਪ੍ਰੈਗਨੈਂਸੀ ਜਿਹੜੀ ਪ੍ਰੈਗਨੈਂਟ ਵੂਮੈਨਸ ਨੇ, ਉਹਨਾਂ ਨੂੰ ਅੰਦਰ ਆਉਣਾ ਹੋਰ ਵੀ ਜ਼ਿਆਦਾ ਮੁਸ਼ਕਲ ਹੋ ਜਾਂਦਾ। ਕਈ ਵਾਰ ਉਹ ਲੇਬਰ ਪੇਨਸ ਦੇ ਵਿੱਚ ਹੁੰਦੀਆਂ ਨੇ, ਅੰਦਰ ਆ ਨਹੀਂ ਸਕਦੀ ਪੋਜੀਸ਼ਨ ਹੁੰਦੀ, ਉਹ ਕਈ ਵਾਰ ਅੱਗੇ ਟ੍ਰਾਂਸਫਰ ਕਰਨਾ ਪੈਂਦਾ।
ਠੀਕ ਹੈ ਜੀ। ਤਾਂ ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਆ ਕਿਤੇ ਸੁਣਵਾਈ ਨਹੀਂ ਆ। ਹੋਰ ਵੀ ਦੁਕਾਨਦਾਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਂ ਤੇ ਕਿੰਨੀ ਕੁ ਸਮੱਸਿਆ ਤੁਹਾਨੂੰ ਆ?
ਸਰ, ਮੇਰਾ ਨਾਮ ਹਰਮੀਤ ਕੌਰ। ਸਰ, ਗਾਹਕ ਕਾਫੀ ਘੱਟ ਗਏ ਨੇ ਆਉਣਾ ਸਰ, ਅਤੇ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਹੋ ਸਕੇ ਤਾਂ ਜਲਦੀ ਤੋਂ ਜਲਦੀ ਇਹ ਸਾਡੀ ਸੁਣਵਾਈ ਹੋਈ ਜਾਵੇ।
ਦੁਕਾਨ ਕਰ ਰਹੇ ਕਿ ਅੱਜ ਲੱਗਦਾ ਕੋਈ ਗਾਹਕ ਆਇਆ, ਕੋਈ ਬੋਣੀ ਬਾਣੀ ਕੀਤੀ ਹੋਈ?
ਸਰ, ਨਹੀਂ, ਅੱਜ ਕੋਈ ਗਾਹਕ ਨਹੀਂ ਆਇਆ। ਦੋ ਤਿੰਨ ਦਿਨ ਹੋ ਗਏ ਇਸ ਤਰ੍ਹਾਂ ਹੀ ਚੱਲ ਰਿਹਾ, ਕੋਈ ਗਾਹਕ ਆ ਹੀ ਨਹੀਂ ਰਿਹਾ।
ਬਾਰਿਸ਼ ਦਾ ਪਾਣੀ ਇੰਨਾ ਖੜਾ,
ਬਾਰਿਸ਼ ਦਾ ਪਾਣੀ ਖੜ੍ਹਾ ਹੋਇਆ ਹੈ ਕਿੰਨਾ, ਤੁਸੀਂ ਦੇਖ ਹੀ ਰਹੇ ਹੋ ਕਿੰਨਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ।
ਇਹੀ ਸਮੱਸਿਆ ਕਾਰਨ ਜਿਹੜਾ ਗਾਹਕ ਨਹੀਂ ਆ ਰਿਹਾ?
ਹਾਂਜੀ, ਇਹ ਬਸ ਇਹੀ ਸਮੱਸਿਆ ਹੈਗੀ ਆ, ਸਾਡੀ ਸੁਣਵਾਈ ਨਹੀਂ ਹੋ ਰਹੀ। ਹੋ ਸਕੇ ਤਾਂ ਪਲੀਜ਼ ਜਲਦੀ ਤੋਂ ਜਲਦੀ ਇਹ ਕਰਵਾਇਆ ਜਾਵੇ।
ਤਾਂ ਤੁਸੀਂ ਕਿਤੇ ਸੰਪਰ ਕੌਂਸਲਰ ਵਗੈਰਾ ਨਾਲ ਸੰਪਰਕ ਨਹੀਂ ਕੀਤਾ ਗਾ? ਜਦੋਂ ਇਲੈਕਸ਼ਨ ਹੁੰਦੀ ਤੁਹਾਡੇ ਕੋਲ ਵੋਟਾਂ ਲੈਣ ਆਉਂਦੇ, ਤਾਂ ਜਿੱਤ ਕੇ ਵੀ ਬਾਅਦ ਵਿੱਚ ਵੀ ਆਏ ਹੋਣਗੇ, ਵਧਾਈ ਵਧੂਈ ਦੇਣ, ਧੰਨਵਾਦ ਕਰਨ ਆਏ ਹੋਣਗੇ, ਉਦੋਂ ਵੀ ਨਹੀਂ ਕੋਈ ਗੱਲਬਾਤ ਕੀਤੀ?
ਸਰ, ਨਹੀਂ, ਕੋਈ ਕੌਂਸਲਰ ਨਹੀਂ ਕਦੀ ਦੇਖਿਆ ਹੀ ਨਹੀਂ। ਪਹਿਲੀ ਗੱਲ ਤਾਂ ਧੰਨਵਾਦ ਵੀ ਨਹੀਂ ਦੇਖਿਆ, ਨਾ ਕਦੀ ਵੀ ਕੋਈ ਰਿਕੁਐਸਟ ਕਰਦਾ ਜਾਂ ਕੁਛ ਵੀ, ਕਦੀ ਦੇਖਿਆ ਹੀ ਨਹੀਂ ਆ।
ਧੰਨਵਾਦ ਵੀ ਨਹੀਂ ਦੇਖਿਆ।
ਤੁਹਾਨੂੰ ਪਤਾ ਤੁਹਾਡੇ ਇਲਾਕੇ ਦਾ ਕੌਂਸਲਰ ਕੌਣ ਹੈ?
ਨਹੀਂ ਸਰ, ਸਾਨੂੰ ਨਹੀਂ ਪਤਾ। ਦਸ ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਸਾਨੂੰ ਨਹੀਂ ਪਤਾ ਕੌਂਸਲਰ ਕੌਣ ਹੈਗਾ ਹੈ, ਪੰਜ ਦੂਸਰਾ ਐਮ ਐਲ ਏ ਕੌਣ ਹੈਗਾ ਹੈ, ਕੋਈ ਨਹੀਂ।
ਤਾਂ ਦੇਖਿਆ, ਉਹਨਾਂ ਨੂੰ ਪਤਾ ਹੀ ਨਹੀਂ ਆ ਕਿ ਸਾਡੇ ਇਲਾਕੇ ਦਾ ਕੌਂਸਲਰ ਕੌਣ ਆ। ਤਾਂ ਹੋਰ ਵੀ ਗੱਲਬਾਤ ਕਰਦੇ ਆ, ਮਰੀਜ਼ ਲੈ ਕੇ ਆਏ ਨੇ ਆਪਣਾ। ਪਾਪਾ ਜੀ, ਕਿੰਨੀ ਕੁ ਦਿੱਕਤ ਹੋਈ ਜਦੋਂ ਆਪਣਾ ਤੁਸੀਂ ਇੱਥੇ ਮਰੀਜ਼ ਲਿਆ?
ਬਹੁਤ ਮੁਸ਼ਕਲ ਹੋਈ ਜੀ, ਬਹੁਤ ਮੁਸ਼ਕਲ ਹੋਈ। ਉਹਦੇ ਵਿੱਚ ਅਸੀਂ ਕੀ ਕਹਿ ਸਕਦੇ ਹਾਂ ਮੈਡਮ ਨੂੰ? ਮੈਡਮ ਆਂਦੀ ਆ ਚਾਰ ਮਹੀਨੇ ਹੋ ਗਏ ਆ, ਸਾਡੀ ਸੁਣਵਾਈ ਨਹੀਂ ਹੋ ਰਹੀ, ਲੰਘ ਆਓ ਕੋਈ ਗੱਲ ਨਹੀਂ। ਕਈ ਗਾਂਹ ਵੀ ਲੰਘ ਜਾਂਦੇ ਆ ਇੱਥੋਂ ਵੇਖ ਕੇ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ, ਇਸ ਤਰ੍ਹਾਂ ਦੀਆਂ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਇਹ ਕੰਮ ਨਹੀਂ ਕਰਵਾਏ ਜਾਂਦੇ?
ਇਹਦੇ ਵਿੱਚ ਅਸੀਂ ਹੁਣ ਕੀ ਕਹਿ ਸਕਦੇ ਹਾਂ ਵੀ ਸਰਕਾਰਾਂ ਦੀ ਕਮੀ ਆ, ਕੌਂਸਲ ਦੀ ਕਮੀ ਆ। ਉਹ ਸਰਕਾਰਾਂ ਆਪੇ ਡਾਕਟਰ ਕਰਨ ਤੇ ਕੰਮ ਹੋਣ। ਜਦੋਂ ਸਰਕਾਰਾਂ ਧਿਆਨ ਨਹੀਂ ਕਰਦੀਆਂ ਤਾਂ ਕੌਂਸਲ ਦਾ ਇਹਨੇ ਖਿਆਲ ਨਹੀਂ ਕਰਨਾ ਵੀ।
ਇਹ ਲੱਗਦਾ ਪਾਪਾ ਜੀ ਜਦੋਂ ਵੋਟਾਂ ਹੁੰਦੀਆਂ ਤਾਂ ਹੱਥ ਜੋੜ ਜੋੜ ਵੋਟਾਂ ਮੰਗਣ ਆਉਂਦੇ, ਪਿੰਡਾਂ ਦੇ ਵਿੱਚ ਵੀ ਵੇਖਿਆ ਤੇ ਸ਼ਹਿਰਾਂ ਦੇ ਵਿੱਚ ਵੀ ਹੱਥ ਹੱਥ ਜੋੜ ਵੋਟਾਂ ਮੰਗਦੇ ਨੇ, ਜਦੋਂ ਜਿੱਤ ਜਾਂਦੇ ਨੇ ਤਾਂ ਬਾਅਦ ਵਿੱਚ ਦਿਖਾਈ ਨਹੀਂ ਦਿੰਦੇ।
ਉਦੋਂ ਤਾਂ ਕਹਿੰਦੇ ਆ ਵੀ ਅਸੀਂ ਸਾਰੇ ਕੰਮ ਕਰਾਂਗੇ, ਬਾਅਦ ਦੇ ਵਿੱਚ ਕੋਈ ਇਹਦੀ ਸੁਣਵਾਈ ਨਹੀਂ ਕਰ ਰਿਹਾ, ਕੋਈ ਸੁਣਵਾਈ ਨਹੀਂ ਹੋਈ। ਆਹ ਦੇਖਣ ਡਏ ਹੋ ਤੁਸੀਂ, ਸਾਰੀ ਦੁਨੀਆ ਵੇਖਣ ਡਈ ਆ ਕਿੰਨੀ ਇੱਥੇ ਮੁਸ਼ਕਲ ਹੋਈ ਆ। ਉਹ ਕੂੜੇ ਦਾ ਢੇਰ ਲੱਗਾ ਵਾ, ਬਿਮਾਰੀ ਫੈਲ ਰਹੀ ਆ। ਸਿਰਫ ਇਹ ਆ ਵੀ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ, ਪਿੰਡਾਂ 'ਚ ਲੜਦੇ ਆ ਆਪੋ ਵਿੱਚ ਦੀ ਵੀ ਕਿਸੇ ਨੂੰ ਕੋਈ ਨਹੀਂ ਸਕਦਾ ਤੂੰ ਇੱਥੇ ਨਾ ਸੁੱਟ।
ਕਿ ਪਾਪਾ ਪਾਪਾ ਜੀ ਲੱਗਦਾ ਆ ਕਿ ਇਹ ਧੜੇਬਾਜ਼ੀ ਕਰਨੀ ਹੈ ਜਿਹੜਾ ਕੰਮ ਰੋਕਿਆ ਗਿਆ?
ਵੇਖੋ ਜੀ, ਹੁਣ ਸਾਨੂੰ ਨਹੀਂ ਇਹ ਗੱਲ ਦਾ ਵੀ ਧੜੇਬਾਜ਼ੀ ਰੋਕਿਆ ਗਿਆ ਕਿਸ ਤਰੀਕੇ ਰੋਕਿਆ, ਸਾਨੂੰ ਤਾਂ ਮੁਸ਼ਕਲ ਹੋਈ ਆ ਨਾ ਇੱਥੇ।
ਠੀਕ ਹੈ ਜੀ, ਧੰਨਵਾਦ।
ਹਾਂ।
ਤਾਂ ਦੇਖਿਆ ਕਿ ਗੱਲਬਾਤ ਕੀਤੀ, ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕੀਤੀ, ਉੱਥੋਂ ਦੇ ਇਲਾਕਾ ਨਿਵਾਸੀਆਂ ਨਾਲ ਵੀ ਗੱਲਬਾਤ ਕੀਤੀ, ਤਾਂ ਉਹਨਾਂ ਨੇ ਕਹਿਣਾ ਕਿ ਤਿੰਨ ਚਾਰ ਮਹੀਨੇ ਤੋਂ ਪਿਛਲੇ ਕਾਫੀ ਜਿਹੜੀਆਂ ਦਿੱਕਤਾਂ ਆ ਰਹੀਆਂ, ਪਰ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ। ਕੌਂਸਲਰ ਸਾਹਿਬ ਕੋਲ ਵੀ ਗਏ ਆ, ਐਮ ਐਲ ਏ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਤਾਂ ਇੱਥੋਂ ਦੇ ਜਿਹੜੇ ਠੇਕੇਦਾਰ ਆ ਉਹਨਾਂ ਨਾਲ ਵੀ ਸੰਪਰਕ ਕੀਤਾ ਗਿਆ, ਪਰ ਕੋਈ ਜਿਹੜੀ ਆ ਇਸ ਦਾ ਕੋਈ ਹੱਲ ਨਹੀਂ ਨਿਕਲ ਰਿਹਾ। ਤਾਂ ਦੇਖਦੇ ਹਾਂ ਕਿ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ ਕਿੰਨੇ ਦਿਨਾਂ 'ਚ ਇਹਨਾਂ ਦਾ ਜਿਹੜਾ ਹੱਲ ਹੁੰਦਾ ਹੈ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਵਿਨੋਦ ਕੁਮਾਰ, lokraajtv. ਹੈਲੋ,
ਹੈਲੋ, ਹਾਂ ਉੱਥੇ ਹੀ ਹੈ, ਆ ਗਿਆ। ਹੈਲੋ।
ਸਤਿ ਸ਼੍ਰੀ ਅਕਾਲ ਸਰ, ਦਿਲਬਾਗ ਸਿੰਘ ਜੀ।
ਹਾਂਜੀ ਹਾਂਜੀ।
ਸਰ ਵਿਨੋਦ ਗੱਲ ਕਰ ਰਿਹਾ, ਪੱਤਰਕਾਰ lokraajtv ਤੋਂ।
ਹਾਂਜੀ ਹਾਂਜੀ।
ਮੈਂ ਸਰ ਇੱਕ ਮਾਲ ਪਿੰਡ ਹੈਗਾ, ਪਚਾਸੀ ਨੰਬਰ ਵਾਰਡ ਆ, ਉਹ ਜਿਹੜੀ ਸਾਈਡ ਤੇ ਇੰਟਰਲੋਕ ਟਾਈਲਾਂ ਨਹੀਂ ਲੱਗੀਆਂ, ਉੱਥੇ ਲੋਕ ਬਹੁਤ ਪਰੇਸ਼ਾਨ ਆ।
ਉਹ ਹੋ ਗਈ ਮੇਰੀ ਗੱਲ, ਉਹ ਕੱਲ੍ਹ ਜਾਂ ਪਰਸੋਂ ਹੋ ਜਾਏਗਾ। ਹਾਂਜੀ।
ਹਾਂਜੀ ਹਾਂਜੀ, ਉਹ ਕਹਿ ਰਹੇ ਕਾਫੀ।